ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ 7501 ਵੱਢ ਰਹੇ ਹਾਂ। 132 ਦਾ ਤਾਂ ਕੰਮ ਖਰਾਬ ਹੀ ਰਿਹਾ। 7501 ਦਾ ਝਾੜ ਫਿਰ ਵੀ ਠੀਕ ਆ ਰਿਹਾ। ਹੁਣ ਵੈਸੇ ਗਿਰ ਗਈ ਜਿੱਦਣ ਦਾ ਮੀਂਹ ਪਿਆ, ਮੀਂਹ ਕਰਕੇ ਨਾ ਮਤਲਬ ਹੇਠਾਂ ਨੁਕਸਾਨ, ਚਲੋ ਗਿਰੀ ਵੀ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਪਰ ਗਿਰ ਗਈ, ਲੰਬੀ ਪੈ ਗਈ ਜੀਰੀ। ਤਕਰੀਬਨ ਫਿਰ ਵੀ ਜਾਏਗੀ ਇਹ 30 ਪਲੱਸ ਹੋ ਜਾਏ, ਕੀ ਆਈਡੀਆ ਹੈ ਵੀ 30 ਪਲੱਸ ਜਾਏਗੀ। ਬਾਕੀ ਹੁਣ ਸਵੇਰੇ ਮੰਡੀ ਦੱਸੇਗੀ। ਜੀਰੀ ਦੇਖੋ ਐਂ ਗਿਰੀ ਪਈ ਹੈ, ਮੀਂਹ ਕਰਕੇ ਲੰਬੀ ਪੈ ਗਈ। ਇੱਕ ਹੁਣ ਵੱਢਣ ਲੱਗੇ ਵੇ ਆ, ਕੱਲ੍ਹ ਕੇ ਵੱਢ ਰਹੇ ਆ। ਕੱਲ੍ਹ ਵੀ ਦੋ ਟਰਾਲੀਆਂ ਭਰੀ ਦੀਆਂ, ਅੱਜ 9-10 ਕਿੱਲੇ ਅੱਜ ਵੱਢਣੇ ਆ, ਦੋ ਤਿੰਨ ਟਰਾਲੀਆਂ ਅੱਜ ਭਰ ਲਾਂਗੇ। ਵੀ ਮੌਸਮ ਵੀ ਨਾ ਖਰਾਬ ਹੋ ਜਾਏ, ਫਿਰ ਵੀ ਥੋੜ੍ਹੀ ਥੋੜ੍ਹੀ ਬੱਦਲਬਾਈ ਜੀ ਲੱਗ ਰਹੀ ਹੈ, ਫਿਰ ਜਮਾ ਕੁਛ ਨਹੀਂ ਰਹਿੰਦਾ ਜੀਰੀ ਕੇ ਵਿੱਚ। ਮੋਇਸਚਰ ਦਾ ਹੈਗਾ ਠੀਕ ਆ ਰਿਹਾ ਹੁਣ। ਹੁਣ ਆਪਾਂ ਇਹਨਾਂ ਨੂੰ ਵੱਢਣ ਲੱਗੇ ਹੋਏ। ਜੀਰੀ ਵੈਸੇ ਸਾਫ਼ ਹੈ, ਜੀਰੀ ਮਾ ਕੋਈ ਹਲਦੀ ਵਗੈਰਾ ਦੀ ਸ਼ਿਕਾਇਤ ਹੈ ਨਹੀਂ ਜੀ। ਜੀਰੀ ਦੇਖੋ ਸਾਫ਼ ਹੈ। ਬਾਕੀ ਵੱਢ ਕੇ ਝਾੜ ਦੱਸਾਂ ਤੁਹਾਨੂੰ ਕਿਸ ਤਰ੍ਹਾਂ। ਜੀਰੀ ਬਿਲਕੁਲ ਸਾਫ਼ ਆ ਰਹੀ ਹੈ। ਉਧਰ ਆਲੂ ਵਾਲਾ ਖੇਤ ਵਾਹਣ ਲੱਗੇ ਹੋਏ ਗੈਲ ਕੀ ਗੈਲ। ਉਸ ਵੀ ਟਰੈਕਟਰ ਚੱਲ ਰਿਹਾ। ਆਲੂ ਵੀ ਐਤਕੀ ਲੇਟ ਹੋ ਗਏ। ਆਲੂਆਂ ਦੀ ਵੀ ਤਿਆਰੀ ਗੈਲ ਕੀ ਗੈਲ ਕਰਨੀ ਪੈ ਰਹੀ ਹੈ। ਉਧਰ ਜੀਰੀ ਕੀ ਵਢਾਈ ਗੈਲ ਕੀ ਗੈਲ ਹੋ ਰਹੀ ਹੈ, ਉਧਰ ਕਟਰ ਮਾਰਨਾ ਪੈਣਾ, ਕੰਮ ਸਾਰਾ ਇਕੱਠਾ ਹੋ ਗਿਆ। ਬਾਕੀ ਭਰ ਕੇ ਦੇਖਦੇ ਹਾਂ। ਬਾਕੀ ਵੱਢ ਬੰਦਾ ਬਹੁਤ ਵਧੀਆ ਰਿਹਾ ਆਪਣਾ। ਫੋਰਮੈਨ ਠੀਕ ਹੈ ਆਪਣੇ ਕੋਲ ਬਹੁਤ ਸਾਲ ਦੇ, ਜਦ ਤੇ ਰਮਨ ਉਹਨਾਂ ਮਸ਼ੀਨਾਂ ਲਈਆਂ, ਜਦ ਤੇ ਇਹੀ ਫੋਰਮੈਨ ਵੱਢ ਰਿਹਾ ਆਪਣੇ ਕੋਲ। ਵਢਾਈ ਇਸ ਬੰਦੇ ਕੀ ਇੱਕ ਨੰਬਰ ਹੈ, ਵਢਾਈ ਪਿੱਛੇ ਦਾ। ਫੋਰਮੈਨ ਸਾਹਿਬ, ਓਕੇ ਆ ਕੰਮ? ਅੱਛਾ, ਮੈਂ ਖੁਸ਼ ਤਬੀਅਤ ਬੰਦਾ ਪੂਰਾ ਦੇਖ। ਬਾਕੀ ਤੁਹਾਨੂੰ ਝਾੜ ਸਵੇਰੇ ਦੱਸਦੇ ਆ ਕਿਸ ਤਰ੍ਹਾਂ ਨਿਕਲ ਰਹੀ ਹੈ।